ਕਾਂਗਰਸ ਦੇ ਵਿੱਚ ਟਿਕਟ ਕੱਟਣ ਤੋਂ ਬਾਅਦ ਜਿਵੇਂ ਹੀ ਹਰਜੋਤ ਕਮਲ ਨੂੰ ਉਮੀਦਵਾਰੀ ਦੀ ਟਿਕਟ ਭਾਜਪਾ ਦੇ ਵੱਲੋਂ ਮੋਗਾ ਤੋਂ ਮਿਲੀ, ਤਾਂ ਉਸ ਤੋਂ ਬਾਅਦ ਹਰਜੋਤ ਕਮਲ ਨੇ ਆਪਣੇ ਵਿਰੋਧੀਆਂ ਤੇ ਨਿਸ਼ਾਨਾ ਸਾਧਿਆ ਤੇ ਕਿਹਾ ਹੈ ਕਿ ਉਹਨਾਂ ਦਾ ਮੁਕਾਬਲਾ ਸਿਰਫ ਆਪਣੇ ਨਾਲ ਹੈ, ਉਹ ਆਪਣੇ ਅੰਦਰ ਦੀ ਲੜਾਈ ਲੜਨਗੇ। ਇਸ ਮੌਕੇ ਉਹਨਾਂ ਨੇ ਮਾਲਵਿਕਾ ਸੂਦ ਜਾਂ ਕਿਸੇ ਹੋਰ ਉਮੀਦਵਾਰ ਬਾਰੇ ਕੋਈ ਗੱਲ ਨਹੀਂ ਕੀਤੀ, ਪਰ ਉਹਨਾਂ ਨੇ ਇਸ ਗੱਲ ਦਾ ਦਾਅਵਾ ਕੀਤਾ ਕਿ ਉਹ ਮੋਗਾ ਦੇ ਵਿੱਚ ਪੀਜੀਆਈ ਵਰਗਾ ਹਸਪਤਾਲ ਅਤੇ ਨੈਸਲੇ ਵਰਗੀ ਫੈਕਟਰੀ ਹੋਰ ਵੀ ਲਗਾਉਣਗੇ।
ਬਹੁਤ ਧੰਨਵਾਦ ਸਾਰਿਆਂ ਦਾ ਤੁਹਾਡਾ, ਔਰ ਇਸ ਗੱਲ ਲਈ ਤੁਹਾਡੇ ਅਦਾਰਿਆਂ ਦਾ ਵੀ ਧੰਨਵਾਦ ਕਿ ਤੁਸੀਂ ਮੈਨੂੰ ਪੰਜਾਬ ਦੇ ਨਹੀਂ ਕੁੱਲ ਦੁਨੀਆ ਦੇ ਲੋਕਾਂ ਦੇ ਰੂਬਰੂ ਕੀਤਾ। ਸੋ ਮੈਂ ਉਹ ਸਾਰੇ ਸਾਥੀ ਜਿੱਥੇ ਤੱਕ ਮੇਰੀ ਆਵਾਜ਼ ਤੇ ਮੇਰੀ ਤਸਵੀਰ ਪਹੁੰਚਦੀ ਉਹਨਾਂ ਨੂੰ ਫਤਿਹ ਸਾਂਝ ਕਰਦਾ, ਔਰ ਮੈਂ ਬੀਜੇਪੀ ਦੇ ਸਾਰੇ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਨਿਮਾਣੇ ਨੂੰ ਐਡਾ ਮਾਣ ਦਿੱਤਾ ਔਰ ਮੋਗੇ ਦੀ ਜਿਹੜੀ ਉਹਨਾਂ ਦੀ ਬੜੀ ਪ੍ਰੈਸਟੀਜੀਅਸ ਸੀਟ ਸੀਗੀ ਉਹਦੇ ਵਾਸਤੇ ਮੈਨੂੰ ਉਹਨਾਂ ਨੇ ਚੁਣਿਆ। ਔਰ ਮੈਂ ਖਾਸ ਤੌਰ ਤੇ ਮੋਗੇ ਦੇ ਡੀਜੀਪੀ ਸਾਹਿਬ ਔਰ ਸਮੁੱਚੀ ਜਿਹੜੀ ਇੱਥੋਂ ਦੀ ਬੀਜੇਪੀ ਦੀ ਟੀਮ ਹੈਗੀ ਆ, ਮੈਂ ਨਾਂ ਇਸ ਕਰਕੇ ਨਹੀਂ ਲੈਣਾ ਕਿ ਸਾਰੇ ਹੀ ਮੇਰੇ ਬਹੁਤ ਸਤਿਕਾਰਯੋਗ ਆ, ਮੈਂ ਕਿਹਦਾ ਕਿਹਦਾ ਨਾਂ ਲਵਾਂ। ਸਾਰਿਆਂ ਨੇ ਮੇਰੇ ਨਾਂ ਦੇ ਉੱਤੇ ਆਪਣੀ ਸਹਿਮਤੀ ਜਤਾਈ ਔਰ ਮੈਨੂੰ ਬੀਜੇਪੀ ਨੇ ਆਪਣਾ ਮੋਗੇ ਤੋਂ ਕੈਂਡੀਡੇਟ ਬਣਾਇਆ। ਸੋ ਮੈਂ ਇਸ ਗੱਲ ਵਾਸਤੇ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਆਪਣੇ ਮੋਗੇ ਦੇ ਇਹਨਾਂ ਲੋਕਾਂ ਦੇ ਭਰੋਸੇ ਦੇ ਉੱਤੇ ਪਾਰਟੀ ਨੂੰ ਵੀ ਭਰੋਸਾ ਦਿਵਾਉਣਾ ਕਿ ਇਹ ਲੋਕ ਹਰਜੋਤ ਕਮਲ ਨੂੰ ਪਿਆਰ ਕਰਦੇ ਆ, ਉਹਦੀ ਨਿਮਰਤਾ, ਉਹਦੀ ਮਿਠਾਸ, ਉਹਦੇ ਨੀਵੇਂਪਣ, ਉਹਦੀ ਜਿਹੜੀ ਸਹਿਜਤਾ, ਉਹਨੂੰ ਪਿਆਰ ਕਰਦੇ ਆ। ਔਰ ਇਹ ਲੋਕ ਮੋਗੇ ਵਾਲੇ ਕਿਸੇ ਦੀ ਧੌਂਸ ਨੂੰ ਬਰਦਾਸ਼ਤ ਨਹੀਂ ਕਰਦੇ ਔਰ ਮੋਗੇ ਵਾਲੇ ਲੋਕ ਕਦੀ ਕਿਸੇ ਦੀ ਆਕੜ ਔਰ ਵੱਡਾਪਨ ਜਿਹੜਾ ਹੈਗਾ ਉਹਨੂੰ ਬਰਦਾਸ਼ਤ ਨਹੀਂ ਕਰਦੇ। ਔਰ ਜਿਹੜਾ ਇਸ ਤਰ੍ਹਾਂ ਦੀ ਆਪਣੀ ਰੱਖਦਾ ਹੋਵੇ ਕਿ ਕੁਰਸੀ ਉਹਨਾਂ ਦੇ ਪਿੱਛੇ ਫਿਰਦੀ ਸੀ, ਉਹਨਾਂ ਨੂੰ ਤਾਂ ਕੋਈ ਲੋੜ ਹੀ ਨਹੀਂ ਵੋਟਾਂ ਮੰਗਣ ਦੀ, ਉਹ ਤਾਂ ਜਿੱਤੇ ਹੀ ਪਏ ਆ। ਇਸ ਤਰ੍ਹਾਂ ਦੇ ਜਿਹੜੇ ਲੋਕ ਹੈਗੇ ਆ, ਲੋਕ ਉਹਨਾਂ ਨੂੰ ਪਸੰਦ ਨਹੀਂ ਕਰਨਗੇ ਔਰ ਆਪਣੇ ਨਿਮਾਣੇ ਜਿਹੇ ਸੇਵਕ ਨੂੰ, ਆਪਣੇ ਨਿਮਾਣੇ ਜਿਹੇ ਹਰਜੋਤ ਨੂੰ ਉਸੇ ਤਰੀਕੇ ਨਾਲ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਬਜ਼ੁਰਗ, ਮੇਰੇ ਸਾਥੀ ਫਿਰ ਗਲ ਦੇ ਨਾਲ ਲਾਉਣਗੇ। ਦੇਖੋ, ਮੇਰੇ ਤੇ ਹਮੇਸ਼ਾ ਪ੍ਰਮਾਤਮਾ ਨੇ ਫਿਰ ਕਿਰਪਾ ਕੀਤੀ ਹੈ ਔਰ ਮੋਗੇ ਦੇ ਲੋਕਾਂ ਨੇ ਕਿਰਪਾ ਕੀਤੀ ਹੈ। ਸੋ ਇਹ ਸਾਰੀਆਂ ਪਾਰਟੀਆਂ ਦੇ ਸਾਰੇ ਨੁਮਾਇੰਦੇ ਮੇਰੇ ਸਤਿਕਾਰਯੋਗ ਹੈ। ਇਹ ਫੈਸਲਾ ਇਸ ਜਨਤਾ ਨੇ ਕਰਨਾ ਕਿ ਮੇਰਾ ਮੁਕਾਬਲਾ ਕਿਹਦੇ ਨਾਲ ਉਹ ਕਰਾਉਂਦੇ ਆ। ਮੈਂ ਸਮਝਦਾ ਕਿ ਜਿਹਦੇ ਸਿਰ ਦੇ ਉੱਤੇ ਉਸ ਪ੍ਰਮਾਤਮਾ ਦੀ ਕਿਰਪਾ ਹੋਵੇ, ਉਹਦਾ ਮੁਕਾਬਲਾ ਫਿਰ ਕਿਸੇ ਨਾਲ ਵੀ ਨਹੀਂ ਹੁੰਦਾ। ਮੈਂ ਸਾਰਿਆਂ ਦਾ ਸਤਿਕਾਰ ਕਰਦਾ ਔਰ ਨਿਮਰਤਾ ਦੇ ਨਾਲ ਉਹ ਸਾਰੇ ਜਿਹੜੇ ਮੇਰੇ ਬਾਕੀ ਕੰਟੈਸਟੈਂਟ ਹੈਗੇ ਆ, ਉਹਨਾਂ ਚੋਂ ਕਿਸੇ ਨੂੰ ਵੀ ਮੈਂ ਕੋਈ ਮਾੜੇ ਸ਼ਬਦ, ਉੱਚੇ ਬੋਲ ਨਹੀਂ ਕਹਿਣੇ ਚਾਹੁੰਦਾ। ਬਟ ਮੈਂ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਪਿਛਲੇ ਪੰਜ ਸਾਲ ਮੈਂ ਜਿਸ ਤਰੀਕੇ ਦੇ ਨਾਲ ਐਮਐਲਏ ਹੋਣ ਦੇ ਬਾਵਜੂਦ ਧੌਣ 'ਚ ਕਿੱਲਾ ਨਹੀਂ ਆਇਆ, ਲੋਕਾਂ ਨੂੰ ਨਿਮਰਤਾ ਨਾਲ, ਪਿਆਰ ਦੇ ਨਾਲ, ਬਜ਼ੁਰਗਾਂ ਦੇ ਪੈਰੀਂ ਹੱਥ ਲਾ ਕੇ, ਮਾਵਾਂ ਨੂੰ, ਭੈਣਾਂ ਨੂੰ ਗਲਵੱਕੜੀ ਪਾ ਕੇ ਮਿਲਦਾ ਰਿਹਾ। ਉਸ ਮੇਰੇ ਜਿਹੜਾ ਪੇਸ਼ ਆਉਣ ਦਾ ਜਿਹੜਾ ਤਰੀਕਾ ਸੀਗਾ, ਉਸ ਨਿਮਰਤਾ ਨੂੰ, ਉਸ ਪਿਆਰ ਨੂੰ ਲੋਕ ਮੇਰੀ ਤਾਕਤ ਸਮਝ ਕੇ ਉਹਦੇ ਤੇ ਜ਼ਰੂਰ ਮੋਹਰ ਲਾਉਣਗੇ। ਔਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਆਪਣੇ ਆਪ ਨੂੰ ਸਮਾਜ ਸੇਵੀ ਕਹਿ ਕੇ ਜੇ ਦੋ ਸਾਈਕਲ ਜਾਂ ਕੋਈ ਚਾਰ ਚੀਜ਼ਾਂ, ਮਾਸਕ ਵੰਡ ਕੇ ਤੁਸੀਂ ਹਲਕੇ ਦੀ ਨੁਮਾਇੰਦਗੀ ਦੀ ਗੱਲ ਕਰਦੇ ਹੋ, ਮੈਂ ਸਮਝਦਾ ਕਿ ਮੈਂ ਪਿਛਲੇ ਪੰਜ ਸਾਲ ਇੱਥੇ ਕੰਮ ਕੀਤਾ ਹੈ ਔਰ ਮੈਨੂੰ ਪਤਾ ਕਿਹੜੇ ਕਿਹੜੇ ਕੰਮ ਪਾਈਪਲਾਈਨ 'ਚ ਤੇ ਕਿਹੜੇ ਕਦੋਂ ਤੇ ਕਿਵੇਂ ਪੂਰੇ ਕਰਾਉਣੇ। ਸੋ ਲੋਕ ਮੇਰੇ ਕੀਤੇ ਹੋਏ ਕੰਮਾਂ ਤੇ ਮੋਹਰ ਲਾਉਣਗੇ ਔਰ ਮੇਰੇ ਚੱਲ ਰਹੇ ਕੰਮਾਂ ਨੂੰ, ਅਧੂਰੇ ਕੰਮਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਆਉਣ ਵਾਲੇ ਸਮੇਂ 'ਚ, ਕਿਉਂਕਿ ਬੀਜੇਪੀ ਸੈਂਟਰ ਦੇ ਵਿੱਚ ਸਰਕਾਰ ਹੈ, ਡਬਲ ਇੰਜਨ ਸਰਕਾਰ ਬਣੂਗੀ ਇਸ ਵਾਰੀ। ਹਿੰਦੁਸਤਾਨ ਦੇ ਵਿੱਚ ਵੀ ਸਰਕਾਰ ਹੈ ਔਰ ਪੰਜਾਬ 'ਚ ਵੀ ਭਾਜਪਾ ਆਪਣਾ ਪਰਚਮ ਲਹਿਰਾਊਗੀ। ਸੋ ਉੱਪਰ ਤੇ ਥੱਲੇ ਜਦੋਂ ਦੋਹਾਂ ਥਾਵਾਂ ਤੇ ਭਾਜਪਾ ਦੀ ਸਰਕਾਰ ਹੋਊਗੀ ਤਾਂ ਕਿੱਥੇ ਅੱਗੇ ਕਰੋੜ ਰੁਪਏ ਫੰਡ ਲਿਆ ਕੇ ਵੀ ਬਹੁਤ ਵੱਡੀ ਗੱਲ ਸੀ, ਉਹ ਵੀ ਸਰਦਾਰ ਮਨਪ੍ਰੀਤ ਬਾਦਲ ਸਾਹਿਬ ਹਮੇਸ਼ਾ ਖਜ਼ਾਨਾ ਖਾਲੀ ਦਾ ਹੀ ਨਾਰਾ ਦਿੰਦੇ ਰਹੇ ਔਰ ਅੱਜ ਬੀਜੇਪੀ ਸੈਂਟਰ ਦੇ ਵਿੱਚ ਹੋਣ ਕਰਕੇ ਪੰਜਾਬ ਦੇ ਕਰਜ਼ੇ, ਪੰਜਾਬ ਨੂੰ ਜਿਹੜੀਆਂ ਰਾਹਤਾਂ, ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਔਰ ਪੰਜਾਬ ਦੇ ਉੱਤੇ ਜਿਹੜੀ ਉਹ ਪੈਸਿਆਂ ਦੀ ਵਰਖਾ, ਪੰਜਾਬ ਦੀ ਡਿਵੈਲਪਮੈਂਟ, ਉਹ ਸਾਰੀ ਸੈਂਟਰ ਦੀ ਸਰਕਾਰ ਹੀ ਕਰ ਸਕਦੀ ਹੈ, ਚਾਹੇ ਉਹ ਨਰੇਗਾ ਦੇ ਕੰਮ, ਚਾਹੇ ਉਹ ਚੌਦ੍ਹਵੇਂ ਪੰਦਰ੍ਹਵੇਂ ਵਿੱਤ ਕਮਿਸ਼ਨ ਦੀਆਂ ਗੱਲਾਂ, ਉਹ ਸਾਰੇ ਫੰਡ, ਚਾਹੇ ਜਿਹੜੀ ਆ ਘਰ ਘਰ ਦੇ ਵਿੱਚ ਰਾਸ਼ਨ ਪਹੁੰਚਦਾ ਉਹਦੇ ਉਹਦੀ ਗੱਲ ਕਰਾਂ ਮੈਂ, ਜਿੰਨੀਆਂ ਵੀ ਸਕੀਮਾਂ ਹੈਗੀਆਂ, ਜੋ ਰਾਸ਼ਨ ਹੈਗੀ ਆ, ਜੋ ਜਿਹੜੀ ਬੀਮਾ ਯੋਜਨਾ ਹੈਗੀ ਪੰਜ ਲੱਖ ਦੀ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸੈਂਟਰ ਦੀ ਸਰਕਾਰ ਦੇ ਨਾਲ ਚੱਲਦੀਆਂ ਹੈਗੀਆਂ। ਚਾਹੇ ਮੈਂ ਮੋਗੇ 'ਚ ਪੰਜਾਹ ਬੈੱਡ ਦਾ ਚਾਰ ਮੰਜ਼ਲਾਂ ਦਾ ਆਯੂਸ਼ ਦਾ ਹਸਪੀਟਲ ਬਣਾਇਆ, ਉਹ ਵੀ ਸੈਂਟਰ ਸਰਕਾਰ ਦੀ ਦੇਣ ਹੈ। ਸੋ ਮੈਂ ਇਸ ਗੱਲ ਨੂੰ ਸਮਝਦਾ ਕਿ ਲੋਕ ਬੜੇ ਸਿਆਣੇ ਆ, ਉਹ ਇਸ ਗੱਲ ਨੂੰ ਭਲੀ ਭਾਂਤ ਸਮਝਣਗੇ ਕਿ ਡਬਲ ਇੰਜਨ ਸਰਕਾਰ ਦਾ ਮਤਲਬ ਕਿ ਸੈਂਟਰ ਦੇ ਵਿੱਚ ਭਾਜਪਾ ਔਰ ਪੰਜਾਬ ਦੇ ਵਿੱਚ ਵੀ ਭਾਜਪਾ ਦੇ ਕੈਂਡੀਡੇਟਾਂ ਨੂੰ ਜਿਤਾਉਣਗੇ ਤਾਂ ਕਿ ਫੰਡਾਂ ਦੇ ਜਿਹੜੇ ਵੱਡੇ ਗੱਫੇ ਆ ਉਹ ਸਿੱਧੇ ਲਿਆ ਕੇ ਦੇ ਸਕਾਂ। ਕੱਲ ਮੇਰੀ ਜਿਸ ਹਿਸਾਬ ਨਾਲ ਜਿਹੜੇ ਬੀਜੇਪੀ ਦੇ ਰਾਸ਼ਟਰੀ ਅਧਿਅਕਸ਼ ਹੈ ਨੱਡਾ ਸਾਹਿਬ ਨਾਲ ਗੱਲ ਹੋਈ ਸੀ। ਮਾਨਯੋਗ ਨੱਡਾ ਸਾਹਿਬ ਨੇ ਵੀ ਇਹੀ ਵਿਸ਼ਵਾਸ ਦਵਾਇਆ ਕਿ ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਛਿਆਲੀ ਪਿੰਡ ਆ ਤੇ ਮੇਰੇ ਪੰਜਾਹ ਵਾਰਡ ਆ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੇਰੇ ਵਾਰਡਾਂ ਵਾਸਤੇ ਔਰ ਤੇਰੇ ਪਿੰਡਾਂ ਵਾਸਤੇ ਪੈਸਿਆਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ। ਜਿੰਨੇ ਪੈਸੇ ਤੂੰ ਪੰਜ ਕਰੋੜ ਰੁਪਈਆ ਲਿਆ ਕੇ ਬੜੀ ਛਾਲ ਮਾਰਦੇ ਸੀਗੇ ਕਿ ਸਰਕਾਰ ਨੇ ਪੰਜ ਕਰੋੜ ਦਿੱਤਾ, ਇੱਥੇ ਪੰਜ ਪੰਜ ਕਰੋੜ ਰੁਪਈਆ ਇੱਕ ਇੱਕ ਪਿੰਡ ਨੂੰ ਦੇ ਦਿਆਂਗੇ ਪੰਜਾਂ ਸਾਲਾਂ ਲਈ। ਔਰ ਮੈਂ ਲੋਕਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਮੇਰੇ ਇਲੈਕਸ਼ਨ ਓਵਰ ਹੁੰਦਿਆਂ ਹੀ ਜਦੋਂ ਤੁਸੀਂ ਮੇਰੇ ਨਾਂ ਤੇ ਮੋਹਰ ਲਾ ਕੇ ਜਿਤਾ ਕੇ ਸੈਂਟਰ ਦੇ ਵਿੱਚ ਜਿੱਥੇ ਤਾਕਤ ਮਜ਼ਬੂਤ ਕੀਤੀ, ਪਹਿਲੇ ਦੋ ਮਹੀਨਿਆਂ ਦੇ ਵਿੱਚ ਹੀ ਪਹਿਲੀ ਕਿਸ਼ਤ ਜਿਹੜੀ ਆ ਪੰਜ ਪੰਜ ਕਰੋੜ ਰੁਪਈਆਂ ਚੋਂ ਉਹ ਲਿਆ ਕੇ ਤੁਹਾਡੇ ਵਾਰਡਾਂ ਨੂੰ ਔਰ ਤੁਹਾਡੇ ਪਿੰਡਾਂ ਨੂੰ ਦਊਂਗਾ। ਬਹੁਤ ਬਹੁਤ ਧੰਨਵਾਦ। ਡਬਲ ਇੰਜਨ ਸਰਕਾਰ ਔਰ ਬੀਜੇਪੀ ਭਾਜਪਾ ਔਰ ਸਾਡਾ ਗਠਬੰਧਨ ਜਿਹੜਾ ਹੈਗਾ, ਚਾਹੇ ਉਹ ਲੋਕ ਕਾਂਗਰਸ ਪਾਰਟੀ ਆ, ਚਾਹੇ ਸ਼੍ਰੋਮਣੀ ਅਕਾਲੀ ਦਲ ਢੀਂਡਸਾ ਸਾਹਿਬ ਵਾਲਾ ਗਰੁੱਪ ਆ, ਮੈਂ ਸਮਝਦਾ ਕਿ ਪਿੰਡਾਂ ਵਾਲੇ ਔਰ ਸ਼ਹਿਰ ਵਾਲੇ ਇਸੇ ਨਿਮਰਤਾ ਨੂੰ, ਇਸ ਡਿਵੈਲਪਮੈਂਟ ਦੇ ਕੀਤੇ ਹੋਏ ਕੰਮਾਂ ਨੂੰ ਮੋਹਰ ਲਾ ਕੇ ਫਿਰ ਆਪਣੇ ਬੱਚੇ ਨੂੰ ਦੁਬਾਰਾ ਚੁਣ ਕੇ ਅਸੈਂਬਲੀ 'ਚ ਭੇਜਣਗੇ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਅੱਗੇ ਨਾਲੋਂ ਵੀ ਦੁੱਗਣਾ ਤਿੱਗਣਾ ਹੋ ਕੇ ਤੁਹਾਡੇ ਕੰਮਾਂ ਲਈ ਪੇਸ਼ ਆਉਂਗਾ।
S M Z Punjab ਦੇ ਲਈ ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ।